ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿਵੇਂ ਚੱਲਦੀ ਪਈ ਹੈ ਤੁਹਾਡੀ ਸਟੱਡੀ? I hope ਤੁਸੀਂ ਬਹੁਤ ਵਧੀਆ ਹੋਵੋਗੇ ਤੇ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕਰਦੇ ਪਏ ਹੋਵੋਗੇ। ਅੱਜ ਮੁਹਾਵਰੇ ਦੀ ਸਾਡੀ ਵੀਹਵੀਂ Class ਆ ਜੀ ਤੇ ਆਪਾਂ ਲੈ ਕੇ ਆ ਚੁੱਕੇ ਆ ਜੀ ਪੰਦਰਾਂ ਮੁਹਾਵਰੇ ਆਪਣੇ, ਠੀਕ ਹੈ। ਕਰਦੇ ਆ ਜੀ ਕਲਾਸ 'ਚ ਹੀ ਯਾਦ ਕਰਕੇ ਜਾਵਾਂਗੇ। ਕਰਦੇ ਆ ਆਪਾਂ ਸਟਾਰਟ। ਪੜਛੇ ਲਾ ਛੱਡਣੇ, ਬਹੁਤ ਕੁੱਟਣਾ, ਠੀਕ ਹੈ। ਕਿਸੇ ਨੂੰ ਬਹੁਤ ਜ਼ਿਆਦਾ ਕੁੱਟਣਾ, ਪੜਛੇ ਲਾ ਛੱਡਣੇ। ਆ ਨਿਊ ਪੜਿਆ ਮੈਂ ਤੇ, ਠੀਕ ਹੈ। ਜੇ ਤੁਸੀਂ ਨਿਊ ਪੜਿਆ ਤਾਂ ਯਾਦ ਕਰੋ ਤੁਸੀਂ ਵੀ, ਠੀਕ ਹੈ, ਮੇਰੇ ਨਾਲ। ਪੜਛੇ ਲਾ ਛੱਡਣੇ, ਬਹੁਤ ਕੁੱਟਣਾ, ਪੜਛੇ ਲਾ ਛੱਡਣੇ, ਬਹੁਤ ਕੁੱਟਣਾ। ਅੱਗੇ ਆ ਜਾਓ। ਪੱਲਾ ਛੁਡਾਉਣਾ, ਕਾਬੂ ਵਿੱਚੋਂ ਨਿਕਲਣਾ, ਤਾਂ ਸਾਨੂੰ ਪਤਾ ਹੈ, ਠੀਕ ਹੈ। ਜਿੱਦਾਂ ਕੋਈ ਬੱਚਾ ਜਵਾਕ ਹੁੰਦਾ ਹੈ, ਆਪਣੀ ਮਾਂ ਦਾ ਪੱਲਾ ਛੱਡ ਕੇ ਫਿਰ ਭੱਜ ਜਾਂਦਾ ਹੈ, ਹਨਾ, ਕਾਬੂ ਵਿੱਚੋਂ ਨਿਕਲਣਾ, ਆਪਣੀ ਮਾਂ ਦੇ ਕਾਬੂ ਚੋਂ ਨਿਕਲ ਜਾਂਦੇ। ਬਟ ਆਹ ਕਹਾਵਤ ਹੋਰਾਂ ਲਈ ਵੀ ਵਰਤੀ ਜਾਂਦੀ ਹੈ, ਵੱਡੇ, ਠੀਕ ਹੈ, ਵੱਡੇ ਬੱਚੇ ਨੇ ਜਿੱਦਾਂ ਨਹੀਂ ਕਹਿਣਾ ਮੰਨਦੇ, ਹਨਾ, ਪਰ ਜਾਂ ਫਿਰ ਕੋਈ ਕਿਸੇ ਨੇ ਕਾਬੂ ਕਰ ਰੱਖੇ ਹੋਣ ਵੀ ਉਹਨਾਂ ਦੇ ਕਹਿਣੇ ਤੇ ਹੀ ਚੱਲਣਾ, ਹਨਾ। ਤੇ ਫਿਰ ਮੰਨ ਲਓ ਕੋਈ ਇੰਡੀਪੈਂਡ ਹੁੰਦੇ ਆ, ਆਪਣੇ ਆਪ ਹੁੰਦੇ ਆ ਵੀ ਮੈਂ ਹੁਣ ਖੁਦ ਨਾਲ ਕਮਾਵਾਂਗੀ ਤੇ ਖੁਦ ਖਾਵਾਂਗੀ, ਹਨਾ, ਉੱਦਾਂ ਹੋ ਗਿਆ। ਪੱਲਾ ਪਾਉਣਾ, ਕਿਸੇ ਦੇ ਮਰਨ ਤੇ ਸਿਆਪਾ ਕਰਨਾ। ਪੱਲੇ ਕੁਝ ਨਾ ਰਹਿਣਾ, ਕੰਗਾਲ ਹੋ ਜਾਣਾ। ਪੱਲੇ ਬੰਨਣਾ, ਚੇਤੇ ਰੱਖਣਾ ਵੀ ਹੁਣ ਮੇਰੇ ਗੱਲ ਮੈਂ ਪੱਲੇ ਬੰਨ ਲਈ ਆਹ ਗੱਲ, ਠੀਕ ਹੈ, ਆਹ ਗੱਲ ਮੇਰੇ ਹੁਣ ਚੇਤੇ ਰਹੂਗੀ, ਮੈਂ ਪੱਲੇ ਬੰਨ ਲਈ। ਅੱਗੇ ਪਾਣੀ ਭਰਨਾ, ਸੇਵਾ ਕਰਨਾ, ਜਿੱਦਾਂ ਆਪਾਂ ਕਿਸੇ ਬਜ਼ੁਰਗ ਦੀ, ਠੀਕ ਹੈ, ਜਾਂ ਫਿਰ ਆਪਣਾ ਆਪਾਂ ਕਿਸੇ ਨੂੰ ਮਹਾਨ ਪੁਰਸ਼ ਸਮਝਦੇ ਆ ਤੇ ਉਹਨਾਂ ਦੀ ਸੇਵਾ ਕਰਦੇ ਆ, ਉਹ ਹੋ ਗਿਆ। ਪਾਪੜ ਵੇਲਣੇ, ਛੋਟੇ ਮੋਟੇ ਕੰਮ ਕਰਨੇ, ਵੀ ਵਧੀਆ ਕੰਮ ਨਹੀਂ ਕਰਦੇ ਪਏ, ਉਹ ਛੋਟਾ ਮੋਟਾ ਕੋਈ ਸਮਾਨ ਇੱਧਰ ਤੋਂ ਉੱਧਰ ਰੱਖਤਾ, ਆ ਕਰਤਾ, ਠੀਕ ਹੈ, ਵਧੀਆ ਕੰਮ ਨਹੀਂ ਆਪਾਂ ਕਰਦੇ ਪਏ। ਆਹ ਹੋ ਗਏ ਜੀ ਆਪਣੇ ਸੱਤ। ਤੇ ਹੁਣ ਮੈਂ ਇਹਨਾਂ ਦੇ ਮੀਨਿੰਗਸ ਮਿਟਾਵਾਂਗੀ ਤੇ ਤੁਹਾਡੇ ਤੋਂ ਆਨਸਰ ਪੁੱਛਾਂਗੀ। ਚਲੋ ਜੀ, ਵਿੱਚੋਂ ਵਿੱਚ ਪੁੱਛਦੇ ਆਂ, ਠੀਕ ਹੈ। ਪੱਲਾ ਪਾਉਣਾ, ਕਿਸੇ ਦੇ ਮਰਨ ਤੋਂ ਬਾਅਦ ਸਿਆਪਾ ਕਰਨਾ, ਠੀਕ ਹੈ। ਪਾਣੀ ਭਰਨਾ, ਕਿਸੇ ਦੀ ਸੇਵਾ ਕਰਨੀ। ਪੱਲੇ ਕੁਝ ਨਾ ਰਹਿਣਾ, ਕੰਗਾਲ ਹੋ ਜਾਣਾ। ਪੜਛੇ ਲਾ ਛੱਡਣੇ, ਬਹੁਤ ਲੜਾਈ ਕਰਨਾ ਜਾਂ ਫਿਰ ਕੁੱਟਣਾ ਕਿਸੇ ਨੂੰ, ਹਨਾ, ਕੁੱਟਣਾ, ਬਹੁਤ ਕੁੱਟਣਾ। ਪੱਲਾ ਛੁਡਾਉਣਾ, ਮੁਕਤ ਹੋ ਜਾਣਾ ਕਿਸੇ ਤੋਂ, ਕਾਬੂ ਤੋਂ। ਪਾਪੜ ਵੇਲਣੇ, ਕੋਈ ਵਧੀਆ ਕੰਮ ਨਹੀਂ ਕਰਨਾ, ਮਤਲਬ ਛੋਟੇ ਮੋਟੇ ਕੰਮ ਕਰਨੇ। ਪੱਲੇ ਬੰਨਣਾ, ਚੇਤੇ ਰੱਖਣਾ ਵੀ ਹੁਣ ਆਹ ਗੱਲ ਮੇਰੇ ਚੇਤੇ ਰਹੂਗੀ, ਠੀਕ ਹੈ ਜੀ। ਸੱਤ ਹੋ ਗਏ, ਹੁਣ ਆਪਣੇ ਨੈਕਸਟ ਕਰਦੇ ਹਾਂ, ਪੰਦਰਾਂ ਮੁਹਾਵਰੇ ਕਰਦੇ ਹਾਂ ਆਪਾਂ ਡੇਲੀ। ਚਲੋ ਜੀ, ਹੁਣ ਜਿਹੜੇ ਨੈਕਸਟ ਨੇ ਉਹ ਕਰ ਲੈਂਦੇ ਨੇ ਆਪਾਂ। ਸਾਡਾ ਅੱਠਵਾਂ ਆ ਪਿਓ ਦੇ ਪਿਓ ਨੂੰ ਫੜਨਾ, ਠੀਕ ਹੈ, ਬਰੀਕ ਜਾਣ ਬੀਣ ਕਰਨੀ। ਵੀ ਮੰਨ ਲਓ ਕੋਈ ਹੋਰ ਆਰੋਪੀ ਸੀ, ਹਨਾ, ਉਸ ਆਰੋਪੀ ਦੇ ਕਿਹੜੇ ਫਰੈਂਡ ਸੀ, ਮਤਲਬ ਸਾਰਾ ਕੁਝ ਪੂਰੇ ਬਰੀਕੇ ਨਾਲ ਦੇਖਣਾ ਵੀ ਰੀਅਲ ਕੌਣ ਸੀ, ਵੀ ਹਾਂ ਕਿਹਨੇ ਕੀਤਾ ਸੀ, ਠੀਕ ਹੈ। ਅੱਗੇ ਜੋ ਪਿੱਸੂ ਪੈਣੇ, ਚਿੰਤਾ ਹੋਣੀ, ਠੀਕ ਹੈ। ਪਿੱਛਾ ਕਰਨਾ, ਮਗਰ ਜਾਣਾ ਕਿਸੇ ਦੇ। ਪਿੱਛਾ ਛੱਡਣਾ, ਖਹਿੜਾ ਛੱਡਣਾ। ਪਿੱਛੇ ਪੈਣਾ, ਇਹ ਦੋਵੇਂ ਦੇਖੋ ਅਲੱਗ-ਅਲੱਗ ਹੋ ਗਏ। ਪਿੱਛਾ ਛੱਡਣਾ ਤਾਂ ਹੋ ਗਿਆ ਵੀ ਖਹਿੜਾ ਛੱਡਤਾ, ਤੇ ਪਿੱਛੇ ਪੈਣਾ ਮਗਰ ਮਗਰ ਪਏ ਫਿਰਨਾ, ਜਾਂ ਫਿਰ ਖਹਿੜਾ ਨਾ ਛੱਡਣਾ ਕਿਸੇ ਦਾ, ਠੀਕ ਹੈ।
ਅੱਗੇ ਪਿੱਠ ਠੋਕਣੀ, ਹੱਲਾਸ਼ੇਰੀ ਦੇਣੀ, ਜਿੱਦਾਂ ਆਪਾਂ ਕਹਿੰਦੇ ਸ਼ਾਬਾਸ਼, ਵਧੀਆ ਕੰਮ ਕੀਤਾ ਤੂੰ, ਹਨਾ, ਵਧੀਆ ਨੰਬਰ ਲੈ ਕੇ ਆਏ ਹੋ। ਪਿੱਠ ਤੇ ਹੋਣਾ, ਮਦਦ ਕਰਨੀ, ਵੀ ਸਾਡੇ ਪਿੱਠ ਤੇ ਕੋਈ ਖੜਿਆ, ਮਤਲਬ ਸਾਨੂੰ ਆਹ ਹੋਪ ਹੁੰਦੀ ਆ ਵੀ ਹਾਂ, ਜੇ ਆਪਾਂ ਕੁਝ ਕੰਮ ਕਰਾਂਗੇ ਤਾਂ ਸਾਡੇ ਪੇਰੈਂਟਸ ਸਾਡਾ ਸਾਥ ਦਊਗੇ, ਵੀ ਕੋਈ ਦੋ ਨਾ ਦੋ, ਪੇਰੈਂਟਸ ਜ਼ਰੂਰ ਸਾਥ ਦਊਗੇ। ਵੀ ਪਿੱਠ ਤੇ ਹੋਣਾ, ਮਦਦ ਕਰਨੀ। ਪਿੱਠ ਦੇਣੀ, ਪਿੱਠ ਦੇਣੀ ਆ ਹੋ ਗਿਆ ਦੂਜਾ, ਵੀ ਆਹ ਮਦਦ ਲਈ ਨਹੀਂ ਪਿੱਠ ਦਿੱਤੀ, ਆਹ ਕੀ ਹੋ ਗਿਆ ਵੀ ਭੱਜ ਜਾਣਾ, ਪਿੱਠ ਦਿਖਾ ਕੇ ਭੱਜਣਾ। ਪਿੱਠ ਦੇਣੀ, ਪਿੱਠ ਦਿਖਾ ਕੇ ਭੱਜਣਾ, ਠੀਕ ਹੈ। ਇਹਨਾਂ ਦੇ ਮੀਨਿੰਗਸ ਨੂੰ ਯਾਦ ਰੱਖਣਾ ਹੈ, ਥੋੜੇ ਜਿਹੇ ਊਟ ਪਟਾਂਗ ਜਿਹੇ ਹੈਗੇ, ਮਤਲਬ ਤੁਸੀਂ ਥੋੜਾ ਜਿਹਾ ਪੜ੍ਹਨਾ ਪਊਗਾ ਇੱਕ ਵਾਰੀ, ਠੀਕ ਹੈ। ਇੱਕ ਵਾਰੀ ਇਹਨਾਂ ਨੂੰ ਪੜ੍ਹੋ ਤੇ ਫਿਰ ਆਪਾਂ ਤੁਹਾਡਾ ਟੈਸਟ ਲੈਂਦੇ ਹਾਂ, ਦੁਬਾਰਾ ਇਹਨਾਂ ਨੂੰ ਮਿਟਾ ਕੇ ਫਿਰ ਪੁੱਛਾਂਗੇ ਤੁਹਾਡੇ ਤੋਂ। ਚਲੋ ਹੁਣ ਇਹਨਾਂ ਦੇ ਆਨਸਰ ਦਿਓ ਜੀ। ਪਿਓ ਦੇ ਪਿਓ ਨੂੰ ਫੜਨਾ, ਮਤਲਬ ਬਰੀਕੀ ਜਾਣ ਜਾਣਬੀਣ ਕਰਨੀ, ਠੀਕ ਹੈ, ਕਿਸੇ ਕੋਈ ਕੇਸ ਹੋ ਗਿਆ ਮੰਨ ਲਓ, ਠੀਕ ਹੈ, ਉਹ ਹੋ ਗਿਆ। ਪਿੱਸੂ ਪੈਣੇ, ਚਿੰਤਾ ਕਰਨੀ। ਪਿੱਛਾ ਕਰਨਾ, ਕਿਸੇ ਦੇ ਮਗਰ ਜਾਣਾ, ਜਿੱਦਾਂ ਪਿੱਛਾ ਕਰਦੇ ਆ ਨਾ, ਕਿਸੇ ਦੇ ਪਿੱਛੇ ਪਿੱਛੇ ਜਾਂਦੇ ਵੀ ਆਹ ਕਿੱਥੇ ਜਾ ਰਹੇ ਆ, ਇਦਾਂ। ਪਿੱਛਾ ਛੱਡਣਾ, ਖਹਿੜਾ ਛੱਡ ਦੇਣਾ। ਪਿੱਛੇ ਪੈਣਾ, ਕਿਸੇ ਦੇ ਪਿੱਛੇ ਪੈਣਾ ਮਤਲਬ ਮਗਰ ਮਗਰ, ਖਹਿੜਾ ਨਾ ਛੱਡਣਾ ਕਿਸੇ ਦਾ, ਠੀਕ ਹੈ, ਜਾਂ ਫਿਰ ਮਗਰ ਮਗਰ ਜਾਣਾ ਉਹਨਾਂ ਦੇ। ਪਿੱਠ ਠੋਕਣੀ, ਹੱਲਾਸ਼ੇਰੀ ਦੇਣੀ। ਪਿੱਠ ਤੇ ਹੋਣਾ, ਵੀ ਕੋਈ ਹੈਗਾ ਪਿੱਛੇ ਸਪੋਰਟ ਲਈ, ਮਦਦ ਕਰਨ ਲਈ, ਠੀਕ ਹੈ। ਪਿੱਠ ਦੇਣੀ, ਭੱਜ ਜਾਣਾ ਕਿਸੇ ਨੂੰ ਛੱਡ ਕੇ, ਠੀਕ ਹੈ। ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਜੀ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਤੋਂ। ਜਿਨ੍ਹਾਂ ਬੱਚਿਆਂ ਨੂੰ ਲੋੜ ਹੈਗੀ ਉਹਨਾਂ ਤੱਕ ਆਹ ਵੀਡੀਓ ਨੂੰ ਪਹੁੰਚਾ ਦਿਓ ਜੀ। ਧੰਨਵਾਦ।